ਆਮ ਤੌਰ ਤੇ ਦੇਸ਼ ਭਰ ਚੋਂ ਜਾਂ ਦੁਨੀਆ ਭਰ ਚੋਂ ਵੀ ਇੱਦਾਂ ਦੀਆਂ ਬਹੁਤ ਸਾਰੀਆਂ ਖਬਰਾਂ ਆਉਂਦੀਆਂ ਨੇ ਜਿੱਥੇ ਔਰਤਾਂ ਮਹਿਫੂਜ਼ ਨਹੀਂ ਹੈ, ਜਿੱਥੇ ਬੀਬੀਆਂ ਮਹਿਫੂਜ਼ ਨਹੀਂ ਹੈ, ਕੁੜੀਆਂ ਮਹਿਫੂਜ਼ ਨਹੀਂ। ਉਹ ਦਿਨ ਦਿਹਾੜੇ ਜਾਂ ਤਾਂ ਲੁੱਟੀਆਂ ਜਾਂਦੀਆਂ, ਕਈ ਵਾਰ ਤਾਂ ਇੰਨੀਆਂ ਦੁਖਦ ਖਬਰਾਂ ਵੀ ਆਈਆਂ ਕਿ ਕਿਡਨੈਪ ਕਰ ਲਈਆਂ ਗਈਆਂ, ਔਰ ਇੰਨੀਆਂ ਜ਼ਿਆਦਾ ਹੈਵਾਨੀਅਤ ਭਰੀਆਂ ਖਬਰਾਂ ਵੀ ਆਈਆਂ ਕਿ ਉਹਨਾਂ ਦੇ ਰੇਪ ਹੋ ਗਏ, ਉਹਨਾਂ ਦਾ ਬਲਾਤਕਾਰ ਕਰ ਦਿੱਤਾ ਗਿਆ। ਪਰ ਉਸ ਵੇਲੇ ਕਿਵੇਂ ਦਾ ਮਹਿਸੂਸ ਹੋਵੇ ਜਦੋਂ ਮਹਿਲਾਵਾਂ ਦੇ ਉੱਤੇ ਇਸ ਤਰ੍ਹਾਂ ਦੇ ਇਲਜ਼ਾਮ ਲੱਗਣ ਲੱਗ ਜਾਣ ਕਿ ਕਿਸੇ ਵਿਅਕਤੀ ਨੂੰ ਚਾਰ ਜਾਂ ਪੰਜ ਮਹਿਲਾਵਾਂ ਨੇ ਘੇਰ ਲਿਆ ਔਰ ਉਸ ਦਾ ਸ਼ੋਸ਼ਣ ਕੀਤਾ। ਬਠਿੰਡੇ ਦੇ ਨਾਲ ਜੁੜੀ ਹੋਈ ਇੱਕ ਇਹੋ ਜਿਹੀ ਖਬਰ ਹੈ ਜਿਸ ਨੇ ਅਚਾਨਕ ਸੁਣਨ ਪੜ੍ਹਨ ਵਾਲੇ ਦੇ ਰੌਂਗਟੇ ਖੜੇ ਕਰ ਦਿੱਤੇ ਨੇ। ਮਹਿਲਾਵਾਂ ਦਾ ਇੱਕ ਗਰੁੱਪ ਇੱਕ ਵਿਅਕਤੀ ਨੂੰ ਘੇਰ ਲੈਂਦਾ, ਔਰ ਉਹ ਆਮ ਵਿਅਕਤੀ ਨਹੀਂ, B S F ਦਾ ਜਵਾਨ ਦੱਸਿਆ ਜਾ ਰਿਹਾ ਹੈ, ਗੁਰਖਾ ਰੈਜੀਮੈਂਟ ਦੇ ਨਾਲ ਤਾਲੁਕ ਰੱਖਣ ਵਾਲਾ ਦੱਸਿਆ ਜਾ ਰਿਹਾ ਹੈ। ਔਰ ਮਹਿਲਾਵਾਂ ਕਹਿੰਦੇ ਧੱਕੇ ਦੇ ਨਾਲ ਉਸ ਨੂੰ ਕਿਸੇ ਥਾਂ ਲੈ ਗਈਆਂ ਔਰ ਉੱਥੇ ਜਾ ਕੇ ਉਸ ਵਿਅਕਤੀ ਦੇ ਨਾਲ ਜੋ ਕੁਝ ਕੀਤਾ ਗਿਆ, ਆਓ ਉਸ ਬਿਆਨ 'ਚ ਸੁਣਦੇ ਹਾਂ ਜੋ ਸਥਾਨਕ ਪੁਲਿਸ ਨੇ ਸਾਂਝਾ ਕੀਤਾ।
ਕੱਲ ਸਾਡੇ ਅ, ਥਾਣਾ ਕੋਤਵਾਲੀ ਦੇ ਏਐਸਆਈ ਗੁਰਮੇਲ ਸਿੰਘ ਥਾਣੇ ਕੋਤਵਾਲੀ ਹਾਜ਼ਰ ਸੀ, ਤਾਂ ਉਹਦੇ ਕੋਲ ਜਿਹੜਾ ਸੀਗਾ ਇੱਕ ਗੋਰਖਾ ਰਾਮ, ਜਿਹੜਾ ਵਾਸੀ ਬਾੜਮੇਰ ਰਾਜਸਥਾਨ ਦਾ ਰਹਿਣ ਵਾਲਾ ਹੈ, ਜੋ ਅਬੋਹਰ ਵਿਖੇ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਿਹਾ ਹੈਗਾ, ਜੋ B S F ਤੋਂ ਰਿਟਾਇਰ ਹੈ। ਉਹ ਆਪਣੇ ਕਿਸੇ ਦੋਸਤ ਨੂੰ ਛੱਡਣ ਦੇ ਲਈ ਅ, ਰੇਲਵੇ ਸਟੇਸ਼ਨ ਤੇ ਅਠਾਈ ਤਰੀਕ ਨੂੰ ਆਇਆ ਸੀਗਾ। ਜਦੋਂ ਅਠਾਈ ਤਰੀਕ ਨੂੰ ਰੇਲਵੇ ਸਟੇਸ਼ਨ ਤੇ ਆਇਆ ਸੀ ਤਾਂ ਉਹ ਆਪਦੀ ਉਹਨੂੰ ਚੜ੍ਹਾ ਕੇ ਆਪਦੇ ਦੋਸਤ ਨੂੰ ਅ, ਟ੍ਰੇਨ ਤੇ ਜਿਹੜਾ ਸੀ ਉਹ ਬਾਜ਼ਾਰ ਦੇ ਵਿੱਚੋਂ ਸਮਾਨ ਵਗੈਰਾ ਖਰੀਦਣ ਚਲਾ ਗਿਆ। ਉਸ ਤੋਂ ਬਾਅਦ ਉਹ ਮੋਬਾਈਲਾਂ ਦੀਆਂ ਦੁਕਾਨਾਂ ਦੁਕਾਨ ਤੋਂ ਕੋਈ ਕਵਰ ਵਗੈਰਾ ਪਾ ਕੇ ਜਦੋਂ ਬਾਹਰ ਨਿਕਲਿਆ ਤਾਂ ਉਹਨੂੰ ਦੋ ਲੇਡੀਜ਼ ਐਕਟਿਵਾ ਤੇ ਮਿਲੀਆਂ ਤੇ ਉਹਨਾਂ ਲੇਡੀਜ਼ ਨੇ ਉਹਨੂੰ ਜਿਹੜਾ ਸੀਗਾ ਗੋਰਖੇ ਨੂੰ ਆਪਣੀਆਂ ਗੱਲਾਂ ਦੇ ਵਿੱਚ ਅ, ਬਹਿਲਾ ਫੁਸਲਾ ਲਿਆ ਜਿਹੜਾ ਸੀ ਉਹਨੂੰ। ਉਸ ਤੋਂ ਬਾਅਦ ਉਹਨਾਂ ਦੋਸਤੀ ਕਰ ਲਈ। ਦੋਸਤੀ ਕਰਕੇ ਆਪਣੀ ਸਕੂਟੀ ਐਕਟਿਵਾ ਤੇ ਬਿਠਾ ਕੇ ਆਪਣੇ ਨਾਲ ਆਪਦੇ ਕਿਰਾਏ ਦਾ ਮਕਾਨ ਢਿੱਲੋਂ ਕਲੋਨੀ ਦੇ ਵਿੱਚ ਲਿਆ ਹੋਇਆ ਉੱਥੇ ਲੈ ਗਈਆਂ। ਉੱਥੇ ਲਿਜਾ ਕੇ ਜਿਹੜੇ ਸੀ ਉਹਦੇ ਉਹਨੂੰ ਆਪਦੇ ਜਾਲ 'ਚ ਫਸ- ਫਸਾ ਫਸਾ ਕੇ ਜਿਹੜੇ ਸੀ ਉਹਦੇ ਕੱਪੜੇ ਉਤਰਵਾ ਲਏ। ਜਦੋਂ ਉਹਨੇ ਕੱਪੜੇ ਉਤਰਵਾ ਲਏ ਤਾਂ ਉਹਨਾਂ ਦੇ ਚਾਰ ਜਿਹੜੇ ਮੇਲ ਮਿੱਤਰ ਸੀਗੇ ਉਹਨਾਂ ਲੇਡੀਜ਼ ਦੇ, ਉਹ ਇੰਟਰ ਹੋਏ। ਉਹਨਾਂ ਨੇ ਉਹਦੀ ਜਿਹੜੀ ਸੀ ਵਿਦਆਊਟ ਕੱਪੜਿਆਂ ਤੋਂ ਜਿਹੜੀ ਉਹਦੀ ਵੀਡੀਓ ਬਣਾਉਣੀ ਸ਼ੁਰੂ ਕਰਤੀ ਤੇ ਉਸ ਤੋਂ ਬਾਅਦ ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਬਲੈਕਮੇਲ ਕਰਨ ਤੋਂ ਬਾਅਦ ਜਿਹੜੇ ਸੀਗੇ ਉਹਦੇ ਏਟੀਐਮ ਲੈ ਲਿਆ ਉਹ ਤੋਂ। ਏਟੀਐਮ ਤੋਂ ਉਹਦਾ ਜਿਹੜਾ ਸੀ ਪਾਸਵਰਡ ਸੀ ਏਟੀਐਮ ਦਾ, ਜ਼ਬਰਦਸਤੀ ਉਹ ਤੋਂ ਅ, ਡਰਾ ਧਮਕਾ ਕੇ ਲੈ ਲਿਆ। ਉਸ ਤੋਂ ਬਾਅਦ ਉਹਦੇ ਏਟੀਐਮ ਵਿੱਚੋਂ ਨੱਬੇ ਹਜ਼ਾਰ ਰੁਪਇਆ ਜਿਹੜਾ ਉਹਨਾਂ ਨੇ ਸਮੇਂ-ਸਮੇਂ ਅਨੁਸਾਰ ਕਢਾ ਲਿਆ। ਤਾਂ ਉਹ ਕੱਲ ਜਿਹੜਾ ਸੀਗਾ ਸਾਡੇ ਥਾਣੇ ਕੋਤਵਾਲੀ ਦੇ ਵਿੱਚ ਇਹ ਕੰਪਲੇਂਟ ਲੈ ਕੇ ਆਇਆ ਸੀ, ਜਿਹਦੇ ਰਿਗਾਰਡਿੰਗ ਜਿਹੜਾ ਸੀ ਅਸੀਂ ਅ, ਦੋ ਲੇਡੀਜ਼ ਹੈ, ਚਾਰ ਜੈਂਟਸ ਹੈ, ਇਹਨਾਂ ਦੇ ਖਿਲਾਫ ਜਿਹੜਾ ਸੀ ਮੁਕੱਦਮਾ ਦਰਜ ਕਰ ਦਿੱਤਾ। ਉਹਨਾਂ ਦੇ ਵਿੱਚੋਂ ਜਿਹੜਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਅਸੀਂ ਇੱਕ ਲੇਡੀਜ਼ ਤੇ ਤਿੰਨ ਜੈਂਟਸ ਹੈ ਜਿਹੜੇ, ਉਹਨਾਂ ਦੀ ਕੱਲ੍ਹ ਗ੍ਰਿਫਤਾਰੀ ਪਾ ਲਈ ਹੈ। ਤੇ ਉਹ ਫ- ਜਿਹੜਾ ਸੀ ਗੋਰਖੇ ਦਾ ਵੱਲੋਂ ਜਿਹੜਾ ਚਾਲੀ ਹਜ਼ਾਰ ਰੁਪਏ ਉਹਦੇ ਕਢਵਾਏ ਗਏ ਸੀ, ਉਹ ਚਾਲੀ ਕੁ ਹਜ਼ਾਰ ਰੁਪਏ ਬਰਾਮਦ ਹੋ ਗਏ ਆ। ਇੱਕ ਜਿਹੜੀ ਸਕੂਟਰੀ ਤੇ ਉਹਨਾਂ ਨੇ ਕ੍ਰਾਈਮ ਕੀਤਾ, ਉਹ ਬਰਾਮਦ ਅਸੀਂ ਕਰ ਲਈ ਹੈ। ਦੋ ਆਦਮੀਆਂ ਦੀ ਇਹਦੇ ਚ ਗ੍ਰਿਫਤਾਰੀ ਹਜੇ ਬਾਕੀ ਹੈ।
ਪਹਿਲਾਂ ਵੀ ਇਹਨਾਂ ਦੇ ਸਹੀ ਮੁਕੱਦਮੇ ਦਰਜ ਨੇ?
ਇਹਨਾਂ ਦੇ ਖਿਲਾਫ ਇਹਦੇ ਚ ਇੱਕ ਜ- ਜਸਪ੍ਰੀਤ ਕੌਰ ਨਾਂ ਦੀ ਲੜਕੀ ਹੈ, ਸਾਡੇ ਕੋਤਵਾਲੀ ਦੇ ਵਿੱਚ ਹੀ ਇਸੇ ਤਰ੍ਹਾਂ ਦਾ ਹਨੀ ਟਰੈਪ ਦਾ ਉਹਦੇ ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈਗਾ ਗਾ। ਬਾਕੀ ਅਜੇ ਪੜਤਾਲ ਕਰ ਰਹੇ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਰਿਕਾਰਡ ਚੈੱਕ ਕਰ ਰਹੇ ਹਾਂ ਅਸੀਂ।
ਇਹਦੇ ਵਿੱਚ ਜੇ ਜੇ ਆਪਾਂ ਗੱਲ ਕਰੀਏ, ਪਤੀ ਪਤਨੀ ਕਿੰਨੇ ਨੇ?
ਇਹਦੇ 'ਚ ਜਿਹੜੀਆਂ ਦੋ ਲੇਡੀਜ਼ ਹੈ, ਦੋ ਜੋੜੇ ਹੈਗੇ। ਜਿਹੜੀਆਂ ਦੋ ਲੇਡੀਜ਼, ਉਹਨਾਂ ਦੇ ਦੋਨੇ ਹਸਬੈਂਡ ਵੀ ਨਾਲ ਹੈਗੇ। ਇੱਕ ਜੋੜਾ ਜਿਹੜਾ ਹੈਗਾ ਰਾਮਪੁਰਾ ਦਾ ਰਹਿਣ ਵਾਲਾ, ਇੱਕ ਤਲਵੰਡੀ ਸਾਬੋ ਦਾ ਰਹਿਣ ਵਾਲਾ। ਜਿਹੜੇ ਦੋ ਲੜਕੇ ਰਹਿ ਗਏ, ਉਹ ਇੱਕ ਕੋਟ ਈਸੇ ਖਾਂ ਦਾ ਰਹਿਣ ਵਾਲਾ ਹੈਗਾ ਤੇ ਇੱਕ ਜਿਹੜਾ ਹੈਗਾ ਬੇਕੂ ਹਰਿਆਣੇ ਦਾ।
ਜੇ ਆਪਾਂ ਗੱਲ ਕਰੀਏ, ਇੱਕ ਸਾਬਕਾ ਫੌਜੀ ਇਹਨਾਂ ਦੇ ਜਾਲ ਦੇ ਵਿੱਚ ਫਸ ਗਿਆ, ਆਮ ਲੋਕਾਂ ਨੂੰ ਫਿਰ ਕੀ ਅਪੀਲ ਕਰਨਾ ਚਾਹੁੰਦੇ ਇਸ ਤਰ੍ਹਾਂ ਆਮ ਇੰਡੀਆ ਵਿੱਚ?
ਮੈਂ ਆਮ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਜਿਹੜੇ ਇਸ ਤਰ੍ਹਾਂ ਦੇ ਮਾੜੇ ਅਨਸਰ ਹੈਗੇ, ਜਿਹੜੇ ਬਹਿਲਾ ਫੁਸਲਾ ਕੇ ਆਪਣੇ ਜਾਲ ਦੇ ਵਿੱਚ ਫਸਾਉਂਦੇ ਆ, ਉਹਨਾਂ ਤੋਂ ਅ, ਬਚਣਾ ਚਾਹੀਦਾ ਗਾ। ਜਿਹੜੇ ਅ, ਮਾੜੇ ਕੰਮ ਲੋਕੀ ਕਰਦੇ ਹੈਗੇ, ਜਿੰਨਾ ਉਹਨਾਂ ਤੋਂ ਦੂਰ ਰਿਹਾ ਜਾ ਸਕੇ ਉਨਾ ਹੀ ਚੰਗਾ ਹੈਗਾ।
ਇਹ ਸਾਬਕਾ ਫੌਜੀ ਜਿਹੜਾ ਬੰਦਾ ਫਸਾ ਗਿਆ ਉਹਨੂੰ?
ਹਾਂਜੀ, ਇਹ B S F ਦੇ ਵਿੱਚੋਂ ਰਿਟਾਇਰ ਹੈਗਾ ਗਾ ਜੀ।